ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਸਿੱਖੀ ਨਾਲੋਂ ਟੁੱਟ ਕੇ ਦੂਸਰੇ ਧਰਮਾਂ ਨੂੰ ਜਾ ਰਹੇ ਨੇ। ਬਹੁਤ ਸਾਰੇ ਲੋਕ ਪਿੰਡਾਂ ਦੇ ਵਿੱਚ ਗੁਰਮਤਿ ਸਿਖਲਾਈ ਕੈਂਪ ਲਗਾਏ ਜਾ ਰਹੇ ਨੇ ਤਾਂ ਕਿ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਆਪਣੇ ਸਿੱਖ ਧਰਮ ਦੀ ਜਾਣਕਾਰੀ ਦਿੱਤੀ ਜਾਵੇ, ਉਹਨਾਂ ਨੂੰ ਗੁਰੂ ਦੇ ਨਾਲ ਜੋੜਿਆ ਜਾਵੇ। ਇਸ ਉਪਰਾਲੇ ਤਹਿਤ ਅੱਜ ਪੰਡੋਰੀ ਹਸਨ ਦੇ ਵਿੱਚ ਪਿਛਲੇ 10 ਦਿਨ ਤੋਂ, 10 ਜੂਨ 2025 ਤੋਂ ਲੈ ਕੇ 20 ਜੂਨ 2025 ਤੱਕ ਕੈਂਪ ਲਗਾਇਆ ਗਿਆ।
ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ, ਉਹਨਾਂ ਦੇ ਵੱਲੋਂ ਪਿੰਡ-ਪਿੰਡ ਵਿੱਚ, ਪੰਜਾਬ ਭਰ ਦੇ ਵਿੱਚ ਜਾਂ ਬਾਹਰਲੇ ਸੂਬਿਆਂ ਵਿੱਚ ਵੀ ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਉਪਰਾਲਾ ਕਰਕੇ ਹਰ ਸਾਲ ਦੀ ਤਰ੍ਹਾਂ ਗੁਰਮਤਿ ਕੈਂਪ ਬੱਚਿਆਂ ਦੇ ਲਗਾਏ ਜਾਂਦੇ ਗਰਮੀ ਦੀਆਂ ਛੁੱਟੀਆਂ ਵਿੱਚ। ਝਬਾਲ ਹਲਕੇ ਦੇ ਵਿੱਚ ਜੋ ਕਿ ਪੰਡੋਰੀ ਹਸਨ ਦੀ ਪਿੰਡ, ਜਿਸ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਤਨੇਜਾ ਜੀ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਦਾ 10 ਰੋਜ਼ਾ ਜਿਹੜਾ ਉਹ ਗੁਰਮਤਿ ਕੈਂਪ ਸੀ, ਉਹ ਲਗਾਇਆ ਗਿਆ ਸੀ, ਜਿਸ ਵਿੱਚ ਬੱਚਿਆਂ ਨੂੰ ਗੁਰਬਾਣੀ, ਇਤਿਹਾਸ, ਨੈਤਿਕ ਸਿੱਖਿਆ, ਮੁੱਢਲੇ ਸਿਧਾਂਤ ਗੁਰਬਾਣੀ ਬਾਰੇ ਬੱਚਿਆਂ ਨੂੰ ਜਿਹੜੀ ਉਹ ਜਾਣਕਾਰੀ ਦਿੱਤੀ ਗਈ। ਅੱਜ ਇਹਨਾਂ ਬੱਚਿਆਂ ਦੀ ਗੁਰਮਤਿ ਕੈਂਪ ਦੀ ਸਮਾਪਤੀ ਦਾ ਦਿਨ ਹੈ।
ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰਦੀ, ਤਾਂ ਲੋਕ ਜਿਹੜੇ ਨੇ ਧਰਮ ਪਰਿਵਰਤਨ ਵੱਲ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਪਿੰਡ, ਹਰ ਇੱਕ ਥਾਂ ਤੇ ਪਹੁੰਚ ਕਰਕੇ ਸਿੱਖੀ ਦਾ ਪ੍ਰਚਾਰ ਕਰ ਰਹੀ ਆ, ਪਰ ਅਸੀਂ ਕਿਸੇ ਵੇਲੇ ਅਵੈਸਲੇ ਹੋ ਜਾਂਦੇ ਹਾਂ। ਮੰਨ ਲਓ ਕਿ ਇਸ ਨਗਰ ਵਿੱਚ ਜੇ 50-60 ਬੱਚਿਆਂ ਨੇ ਆਣ ਕਰਕੇ ਸਿੱਖੀ ਨਾਲ ਜੁੜੇ ਹੋਏ ਨੇ, ਬਾਕੀ ਜੇ ਮਾਂ-ਬਾਪ ਅਵੇਸਲੇ ਰਹੇ ਆ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਕੋਈ ਕਸੂਰ ਨਹੀਂ।
ਬੱਚਿਆਂ ਦੀ ਸਿੱਖਿਆ ਵਾਸਤੇ ਜਿਹੜੀ ਆ, ਜੇਕਰ ਬੱਚਾ ਗੁਰਮਤਿ ਦੇ ਨਾਲ ਜੁੜਿਆ ਹੋਇਆ, ਸਿੱਖ ਬਾਣੇ ਦੇ ਵਿੱਚ ਆ, ਉਹਨਾਂ ਬੱਚਿਆਂ ਦੇ ਵਾਸਤੇ ਕਿਹੋ ਜਿਹੇ ਉਪਰਾਲੇ ਨੇ ਉਹਨਾਂ ਦੀ ਸਿੱਖਿਆ ਵਾਸਤੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਵਿਦਿਆਲੇ, ਧਾਰਮਿਕ ਕਾਲਜ ਚਲਾਏ ਜਾ ਰਹੇ, ਜਿਹਦੇ ਵਿੱਚ ਬੱਚੇ ਢਾਡੀ, ਕਵੀਸ਼ਰ, ਪ੍ਰਚਾਰਕ ਸਿੰਘ, ਤਬਲਾ ਵਾਦਕ ਬਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਸੇਵਾਵਾਂ ਨਿਭਾ ਰਹੇ ਨੇ। ਇਹ ਗੁਰਬਾਣੀ ਦਾ ਬਚਨ ਆ, ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੇ ਬਾਹਰਾ ਜੀਉ। ਜੋ ਕਿ ਜਿਹੜਾ ਗੁਰੂ ਘਰ ਆ ਨਾ, ਇਹ ਤੇ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ।
ਬਹੁਤੀ ਵਾਰ ਦੂਸਰੇ ਧਰਮਾਂ ਦੇ ਵਿੱਚ ਜਿਹੜੇ ਧਰਮ ਗੁਰੂ ਨੇ, ਉਹ ਫੂਕ ਮਾਰ ਕੇ ਹੀ ਜਿਹੜਾ ਲੋਕਾਂ ਦੀਆਂ ਬਿਮਾਰੀਆਂ ਜਾਂ ਹੋਰ ਪਰੇਸ਼ਾਨੀਆਂ ਦਾ ਖਾਤਮਾ ਕਰਨ ਦਾ ਦਾਅਵਾ ਕਰਦੇ ਨੇ, ਜਿਹਦਾ ਕਰਕੇ ਲੋਕ ਭੱਜੇ ਜਾਂਦੇ ਨੇ।
ਇਹ ਜਿਹੜਾ ਸੰਸਾਰ ਦੇ ਵਿੱਚ ਇਹ ਲੋਕ ਵਿਖਾਵਾ ਕੀਤਾ ਜਾਂਦਾ, ਫੂਕ ਮਾਰ ਕੇ ਜਾਂ ਫਾਇਰ ਮਾਰ ਕੇ ਉਹ ਡੇਗੇ ਜਾਂਦੇ ਨੇ, ਉਹ ਸਾਰਾ ਕੁਝ ਅੱਜ ਕੱਲ੍ਹ ਫੂਕ ਉਹਨਾਂ ਦੀ ਨਿਕਲ ਚੁੱਕੀ, ਕਿਉਂਕਿ ਅੱਜ ਕੱਲ੍ਹ ਕੋਈ ਲੁਕਿਆ ਛਿਪਿਆ ਜ਼ਮਾਨਾ ਨਹੀਂ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤੇ ਇਹੋ ਜਿਹੀ ਕੋਈ ਗੱਲ ਨਾ ਗੁਰਮਤਿ ਇਸ ਚੀਜ਼ ਨੂੰ ਮੰਨਦੀ ਹੈ, ਪਖੰਡ ਨੂੰ।
ਤੇ ਨਾ ਹੀ ਇਹ ਜਿਹੜਾ ਸਿੱਖ ਧਰਮ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਪਖੰਡ, ਕੋਕੇ ਕਰਮਕਾਂਡ, ਰੀਤੀ ਰਿਵਾਜਾਂ ਨੂੰ ਨਾ ਬਾਣੀ ਮੰਨਦੀ, ਨਾ ਮਰਜ਼ਾਦਾ ਮੰਨਦੀ।
ਮੇਰਾ ਆਪਣਾ ਨਗਰ ਹੈ ਪਿੰਡ ਪੰਡੋਰੀ ਹਸਨ, ਕਿ ਉੱਥੇ ਅਜਿਹਾ ਕੈਂਪ ਲਾਇਆ ਜਾਵੇ। ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਉਸੇ ਵੇਲੇ ਇਹਨਾਂ ਭਾਈ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਇਹ ਜਿਹੜਾ ਵਾ ਕੈਂਪ ਇੱਥੇ ਆਯੋਜਨ ਕਰੋ। ਤੇ ਇਹਨਾਂ ਨੇ ਆਪਣੇ ਸਾਥੀਆਂ ਸਮੇਤ ਜਿਹੜੇ ਆ ਇੱਥੇ 10 ਦਿਨ ਦਾ ਪ੍ਰੋਗਰਾਮ ਚਲਾਇਆ ਔਰ ਬਹੁਤ ਵਧੀਆ ਨਗਰ ਨਿਵਾਸੀ ਜਿਹੜੇ ਬਹੁਤ ਖੁਸ਼ ਨੇ ਔਰ ਬੱਚੇ ਬਹੁਤ ਖੁਸ਼ ਨੇ। ਬਿਲਕੁਲ ਜੀ, ਸਾਨੂੰ ਆਪਣੇ ਬੱਚਿਆਂ ਨੂੰ ਸਾਂਭਣ ਦੀ ਲੋੜ ਹੈ ਇਸ ਵੇਲੇ। ਇੱਕ ਤੇ ਉਹ ਪਤਿਤ ਹੋ ਰਹੇ ਆ, ਵਾਲ ਕਟਾ ਰਹੇ ਆ, ਉਹਨਾਂ ਨੂੰ ਨਸ਼ਿਆਂ ਵਾਲੇ ਬੰਨੇ ਜਾ ਰਹੇ ਆ। ਅਸੀਂ ਇਹੋ ਇੱਕ ਯਤਨ ਹੋਏਗਾ SGPC ਦਾ ਵੀ ਤੇ ਆਪਣੇ ਨਗਰ ਨਿਵਾਸੀ ਸਾਰਿਆਂ ਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਮੋੜ ਕੇ ਰੱਖੀਏ। ਜੇ ਅਸੀਂ ਉਹਨਾਂ ਨੂੰ ਜੋੜ ਸਕਾਂਗੇ ਗੁਰੂ ਸਿਧਾਂਤਾਂ ਦੇ ਨਾਲ ਤੇ ਸ਼ਾਇਦ ਉਹ ਜਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚ ਕਮੀ ਆ ਸਕਦੀ ਹੈ। ਤੇ ਇਹ ਜਿਹੜੇ ਕੰਮ ਆ, ਮੈਂ ਇਹ ਚਾਹੂੰਗਾ ਵੀ ਜਿਵੇਂ ਸਾਰੇ ਨਗਰ ਆ ਨਾ ਜੀ, ਉਹਨਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਪਰਕ ਕਰਨ ਵੀ ਸਾਨੂੰ ਅਜਿਹੇ ਕੈਂਪ ਲਾ ਕੇ ਦਿੱਤੇ ਜਾਣ। ਜਿੱਥੋਂ ਤੱਕ ਮੈਂ ਵੇਖਿਆ ਜੀ ਵੀ ਇੱਧਰੋਂ ਇੱਕ ਪੈਸੇ ਦੀ ਮਿੰਟ ਕੋਈ ਕਮੀ ਨਹੀਂ ਹੈ ਵੀ ਅਸੀਂ ਉਹ ਨਾ ਕਰਦੇ, ਉਸੇ ਵੇਲੇ ਹੀ ਉਹ ਡਿਊਟੀ ਲਾ ਦਿੰਦੇ ਆਪਣੇ ਸਿੰਘਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਸਿੱਖੀ ਨਾਲੋਂ ਟੁੱਟ ਕੇ ਦੂਸਰੇ ਧਰਮਾਂ ਨੂੰ ਜਾ ਰਹੇ ਨੇ, ਬਹੁਤ ਸਾਰੇ ਲੋਕ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਮਾਧਿਅਮ ਰਾਹੀਂ ਪਿੰਡਾਂ ਦੇ ਵਿੱਚ ਗੁਰਮਤਿ ਸਿਖਲਾਈ ਕੈਂਪ ਲਗਾਏ ਜਾ ਰਹੇ ਨੇ ਤਾਂ ਕਿ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਆਪਣੇ ਸਿੱਖ ਧਰਮ ਦੀ ਜਾਣਕਾਰੀ ਦਿੱਤੀ ਜਾਵੇ, ਉਹਨਾਂ ਨੂੰ ਗੁਰੂ ਦੇ ਨਾਲ ਜੋੜਿਆ ਜਾਵੇ। ਇਸ ਉਪਰਾਲੇ ਤਹਿਤ ਅੱਜ ਪੰਡੋਰੀ ਹਸਨ ਦੇ ਵਿੱਚ ਪਿਛਲੇ 10 ਦਿਨ ਤੋਂ, 10 ਜੂਨ 2025 ਤੋਂ ਲੈ ਕੇ 20 ਜੂਨ 2025 ਤੱਕ ਕੈਂਪ ਲਗਾਇਆ ਗਿਆ ਸੀ ਔਰ ਅੱਜ ਜਿਹੜੇ ਜਿਹੜੇ ਬੱਚੇ ਇਸ ਕੈਂਪ ਦੇ ਵਿੱਚ ਹਿੱਸੇਦਾਰ ਬਣੇ, ਉਹਨਾਂ ਨੂੰ ਜਿਹੜਾ ਆ ਸਰਟੀਫਿਕੇਟ ਵੰਡੇ ਗਏ ਨੇ, ਮੈਡਲ ਵੰਡੇ ਗਏ ਨੇ। ਇਸ ਮੌਕੇ ਸੋਸ਼ਲ ਵਰਕਰ ਅਵਤਾਰ ਸਿੰਘ ਤਨੇਜਾ ਜੀ ਵੀ ਇੱਥੇ ਪਹੁੰਚੇ ਨੇ ਔਰ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਵੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹ ਕਿਸ ਤਰੀਕੇ ਦਾ ਇਹ ਜਿਹੜਾ ਕੈਂਪ ਲਗਾਉਣ ਦੇ ਨਾਲ ਪ੍ਰਭਾਵ ਪੈ ਰਿਹਾ ਹੈ, ਕਿਹੋ ਜਿਹਾ ਜਿਹੜਾ ਆ ਰਿਜ਼ਲਟ ਮਿਲ ਰਿਹਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ ਜੀ, ਪਿਛਲੇ 10 ਦਿਨ ਤੋਂ ਇਹ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ ਹੈ, ਕਿਹੋ ਜਿਹਾ ਜਿਹੜਾ ਬੱਚਿਆਂ ਦੇ ਵਿੱਚ ਉਤਸ਼ਾਹ ਹੈ, ਮਾਪਿਆਂ ਦੇ ਵਿੱਚ ਉਤਸ਼ਾਹ ਹੈ?
ਫਤਿਹ। ਵੀਰ ਜੀ, ਬੇਨਤੀ ਹੈ, ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ, ਉਹਨਾਂ ਦੇ ਵੱਲੋਂ ਪਿੰਡ-ਪਿੰਡ ਵਿੱਚ, ਪੰਜਾਬ ਭਰ ਦੇ ਵਿੱਚ ਜਾਂ ਬਾਹਰਲੇ ਸੂਬਿਆਂ ਵਿੱਚ ਵੀ ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਉਪਰਾਲਾ ਕਰਕੇ ਹਰ ਸਾਲ ਦੀ ਤਰ੍ਹਾਂ ਗੁਰਮਤਿ ਕੈਂਪ ਬੱਚਿਆਂ ਦੇ ਲਗਾਏ ਜਾਂਦੇ ਗਰਮੀ ਦੀਆਂ ਛੁੱਟੀਆਂ ਵਿੱਚ, ਇਸ ਵਾਰੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਜਿੱਥੇ ਕਰਵਾਏ ਜਾ ਰਹੇ ਨੇ, ਉੱਥੇ ਪਿੰਡ-ਪਿੰਡ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਵਾਸਤੇ ਉੱਦਮ ਉਪਰਾਲਾ ਕੀਤਾ ਗਿਆ ਹੈ। ਝਬਾਲ ਹਲਕੇ ਦੇ ਵਿੱਚ ਜੋ ਕਿ ਪੰਡੋਰੀ ਹਸਨ ਦੀ ਪਿੰਡ, ਜਿਸ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਤਨੇਜਾ ਜੀ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਦਾ 10 ਰੋਜ਼ਾ ਜਿਹੜਾ ਉਹ ਗੁਰਮਤਿ ਕੈਂਪ ਸੀ ਉਹ ਲਗਾਇਆ ਗਿਆ ਸੀ, ਜਿਸ ਵਿੱਚ ਬੱਚਿਆਂ ਨੂੰ ਗੁਰਬਾਣੀ, ਇਤਿਹਾਸ, ਨੈਤਿਕ ਸਿੱਖਿਆ, ਮੁੱਢਲੇ ਸਿਧਾਂਤ ਗੁਰਬਾਣੀ ਬਾਰੇ ਬੱਚਿਆਂ ਨੂੰ ਜਿਹੜੀ ਉਹ ਜਾਣਕਾਰੀ ਦਿੱਤੀ ਗਈ। ਅੱਜ ਇਹਨਾਂ ਬੱਚਿਆਂ ਦੀ ਗੁਰਮਤਿ ਕੈਂਪ ਦੀ ਸਮਾਪਤੀ ਦਾ ਦਿਨ ਆ। ਇਸ ਕਰਕੇ ਅੱਜ ਬੱਚਿਆਂ ਨੂੰ ਜਿਹੜਾ ਹੈ ਉਹ ਧਰਮ ਪ੍ਰਚਾਰ ਕਮੇਟੀ ਵੱਲੋਂ ਸਰਟੀਫਿਕੇਟ, ਬੱਚਿਆਂ ਨੂੰ ਮੈਡਲ ਅਤੇ ਸਰਦਾਰ ਅਵਤਾਰ ਸਿੰਘ ਜੀ ਤਨੇਜਾ ਜੀ ਉਹਨਾਂ ਵੱਲੋਂ ਬੱਚਿਆਂ ਨੂੰ ਜਿਹੜਾ ਜਿਓਮੈਟਰੀ ਬਾਕਸ, ਹੋਰ ਇਨਾਮ ਜਿਹੜੇ ਉਹ ਦੇ ਕਰਕੇ ਬੱਚਿਆਂ ਨੂੰ ਨਵਾਜਿਆ ਗਿਆ ਹੈ, ਤਾਂ ਕਿ ਬੱਚੇ ਜਿਹੜੇ ਆ ਉਹ ਧਰਮ ਦੇ ਨਾਲ, ਗੁਰਬਾਣੀ ਦੇ ਨਾਲ, ਗੁਰੂ ਘਰ ਨਾਲ ਜੁੜੇ ਰਹਿਣ। ਇੱਥੋਂ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬੜਾ ਸਹਿਯੋਗ ਰਿਹਾ ਹੈ, ਗੁਰੂ ਘਰ ਦੇ ਗ੍ਰੰਥੀ ਸਿੰਘ ਦਾ, ਸਾਰੇ ਸਿੰਘਾਂ ਦਾ, ਸਰਦਾਰ ਅਵਤਾਰ ਸਿੰਘ ਜੀ ਤਨੇਜਾ ਜੀ, ਉਹਨਾਂ ਸਾਰਿਆਂ ਦਾ ਸਹਿਯੋਗ ਰਿਹਾ ਹੈ, ਜਿਨ੍ਹਾਂ ਨੇ ਸਹਿਯੋਗ ਕਰਕੇ ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜਾ ਹੈ ਉਹ ਆਏ ਹੋਏ ਪ੍ਰਚਾਰਕ ਸਿੰਘਾਂ ਦੀ ਟੀਮ ਦਾਸ ਦਾਸ ਦੇ ਨਾਲ ਗਿਆਨੀ ਰਾਜਵੀਰ ਸਿੰਘ ਜੀ, ਮਨਜੀਤ ਸਿੰਘ ਜੀ ਮਾਨਕ ਜੀ, ਭਾਈ ਜਤਿੰਦਰ ਸਿੰਘ ਜੀ ਝਬਾਲ, ਉਹਨਾਂ ਦਾ ਕਵੀਸ਼ਰੀ ਜਥਾ, ਸਾਰੇ ਸਿੰਘਾਂ ਨੇ ਮਿਲ ਕਰਕੇ ਜਿਹੜਾ ਉਹ ਗੁਰਮਤਿ ਕੈਂਪ ਲਗਾਇਆ ਗਿਆ ਸੀ ਤੇ ਅੱਜ ਇਸ ਦੀ ਸਮਾਪਤੀ ਹੋਈ ਹੈ। ਬਹੁਤ ਚੜ੍ਹਦੀ ਕਲਾ ਦੇ ਨਾਲ ਬੱਚਿਆਂ ਨੇ ਇੱਥੇ ਕੈਂਪ ਵਿੱਚ ਭਾਗ ਲਿਆ ਹੈ। ਮਾਪੇ ਵੀ ਔਰ ਬੱਚੇ ਵੀ ਵਧਾਈ ਦੇ ਪਾਤਰ ਹਨ।
ਬਹੁਤ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹ ਜਿਹੜਾ ਉਂਗਲ ਉਠਾਈ ਜਾਂਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰਦੀ, ਤਾਂ ਲੋਕ ਜਿਹੜੇ ਨੇ ਧਰਮ ਪਰਿਵਰਤਨ ਵੱਲ ਜਾ ਰਹੇ ਨੇ। ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਗਲਤ ਗੱਲ ਹੈ ਜੀ ਜੇ ਇਹ ਕਹਿਣਾ ਕਿ ਧਰਮ ਪ੍ਰਚਾਰ ਨਹੀਂ ਕਰਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਪਿੰਡ, ਹਰ ਇੱਕ ਥਾਂ ਤੇ ਪਹੁੰਚ ਕਰਕੇ ਸਿੱਖੀ ਦਾ ਪ੍ਰਚਾਰ ਕਰ ਰਹੀ ਆ, ਪਰ ਅਸੀਂ ਕਿਸੇ ਵੇਲੇ ਅਵੈਸਲੇ ਹੋ ਜਾਂਦੇ ਹਾਂ। ਮੰਨ ਲਓ ਕਿ ਇਸ ਨਗਰ ਵਿੱਚ ਜੇ 50-60 ਬੱਚਿਆਂ ਨੇ ਆਣ ਕਰਕੇ ਸਿੱਖੀ ਨਾਲ ਜੁੜੇ ਹੋਏ ਨੇ, ਬਾਕੀ ਜੇ ਮਾਂ-ਬਾਪ ਅਵੇਸਲੇ ਰਹੇ ਆ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਕੋਈ ਕਸੂਰ ਨਹੀਂ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਜਿਹੜੀਆਂ ਸਹਿਯੋਗੀ ਸੰਸਥਾਵਾਂ ਨੇ ਉਹਨਾਂ ਵੱਲੋਂ ਧਰਮ ਪ੍ਰਚਾਰ ਕਮੇਟੀ, ਲੋਕ ਅਵੇਸਲੇ ਨੇ ਜਾਂ ਲੋਕ ਅਵੇਅਰ ਨਹੀਂ ਇਸ ਪੱਖੋਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਵੱਖ-ਵੱਖ ਹੋਰ ਪਿੰਡਾਂ ਵਿੱਚ ਵੀ ਜਿਹੜਾ ਹੈ ਉਹ ਗੁਰਮਤਿ ਕੈਂਪ ਅੱਗੇ ਵੀ ਲਗਾ ਰਹੇ ਹਾਂ, ਪਿੱਛੇ ਵੀ ਹੋਰ ਲਗਾ ਕੇ ਆਏ ਹੋਏ ਹਾਂ। ਇਸ ਕਰਕੇ ਜਿਹੜਾ ਹੈ ਉਹ ਇਹ ਬਿਲਕੁਲ ਗੱਲ ਝੂਠੀ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਚਾਰ ਨਹੀਂ ਕਰ ਰਹੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਚਾਰ ਕਰ ਰਹੀ, ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਗਰਾਊਂਡ ਲੈਵਲ ਤੇ ਜਿਹੜੇ ਆ ਉਹ ਬੱਚਿਆਂ ਦੇ ਨਾਲ ਜਿਹੜਾ ਹੈ ਉਹ ਕੈਂਪ ਲਗਾ ਕਰਕੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਿਆ ਜਾ ਰਿਹਾ ਜੀ।
ਇਹ ਬੱਚਿਆਂ ਦੀ ਸਿੱਖਿਆ ਵਾਸਤੇ ਜਿਹੜੀ ਆ, ਜੇਕਰ ਬੱਚਾ ਗੁਰਮਤਿ ਦੇ ਨਾਲ ਜੁੜਿਆ ਹੋਇਆ ਹੈ, ਸਿੱਖ ਬਾਣੇ ਦੇ ਵਿੱਚ ਆ, ਉਹਨਾਂ ਬੱਚਿਆਂ ਦੇ ਵਾਸਤੇ ਕਿਹੋ ਜਿਹੇ ਉਪਰਾਲੇ ਨੇ ਉਹਨਾਂ ਦੀ ਸਿੱਖਿਆ ਵਾਸਤੇ?
ਵੀਰ ਜੀ, ਬੇਨਤੀ ਇਹ ਆ ਕਿ ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜੇ ਬੱਚੇ ਗੁਰਬਾਣੀ ਗੁਰਮਤਿ ਨਾਲ ਜੁੜੇ ਹੋਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਵਿਦਿਆਲੇ, ਧਾਰਮਿਕ ਕਾਲਜ ਚਲਾਏ ਜਾ ਰਹੇ, ਜਿਹਦੇ ਵਿੱਚ ਬੱਚੇ ਢਾਡੀ, ਕਵੀਸ਼ਰ, ਪ੍ਰਚਾਰਕ ਸਿੰਘ, ਤਬਲਾ ਵਾਦਕ ਬਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸੇਵਾਵਾਂ ਨਿਭਾ ਰਹੇ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਉਹ ਜਿਹੜੇ ਬੱਚੇ ਜਿਹੜੇ ਕਾਲਜਾਂ ਵਿੱਚ, ਉਹਨਾਂ ਨੂੰ ਆਪਣੀ ਯੋਗ ਥਾਂ ਤੇ ਜਾਣ ਕਰਕੇ ਉਹਨਾਂ ਨੂੰ ਨੌਕਰੀ ਵਗੈਰਾ ਵੀ ਦਿੱਤੀ ਜਾਂਦੀ ਹੈ। ਬਹੁਤ ਐਸੇ ਬੱਚੇ ਵਿਦਿਆਰਥੀ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਕਾਲਜਾਂ ਵਿੱਚੋਂ ਪੜ੍ਹ ਕੇ, ਵਿਦਿਆਲਿਆਂ ਵਿੱਚੋਂ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ ਤੇ ਗੁਰਦੁਆਰਾ ਸਾਹਿਬਾਨ ਵਿੱਚ ਜਿਹੜਾ ਉਹ ਸੇਵਾਵਾਂ ਕਰ ਰਹੀਆਂ।
ਜਿਹੜੀ ਧਰਮ ਪਰਿਵਰਤਨ ਦੀ ਗੱਲ ਚੱਲਦੀ ਹੈ, ਆਏ ਦਿਨ ਇਹ ਕਹਿ ਦਿੱਤਾ ਜਾਂਦਾ ਹੈ ਕਿ ਲੋਕਾਂ ਦੇ ਨਾਲ ਵਿਤਕਰਾ ਹੁੰਦਾ ਹੈ, ਤਾਂ ਕਰਕੇ ਉਹ ਧਰਮ ਪ੍ਰਚਾਰ, ਮਤਲਬ ਧਰਮ ਪਰਿਵਰਤਨ ਕਰ ਲੈਂਦੇ ਨੇ। ਇਸ ਵਾਸਤੇ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹੋ ਜਿਹੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਹੋ ਜਿਹਾ ਉਪਰਾਲਾ ਕੀਤਾ?
ਇਹ ਵੀਰ ਜੀ ਬੇਨਤੀ, ਗੁਰਬਾਣੀ ਦਾ ਬਚਨ ਆ, ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੇ ਬਾਹਰਾ ਜੀਉ। ਜੋ ਕਿ ਜਿਹੜਾ ਗੁਰੂ ਘਰ ਆ ਨਾ, ਇਹ ਤੇ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ। ਬਾਕੀ ਅਣਜਾਣ ਲੋਕ ਜਿਹੜੇ ਨੇ, ਜਿਨ੍ਹਾਂ ਨੂੰ ਜਾਂ ਲਾਲਚ ਦੇ ਕੇ ਜਿਹੜਾ ਉਹ ਧਰਮ ਪਰਿਵਰਤਨ ਕਰਾ ਲਿਆ ਜਾਂਦਾ ਹੈ। ਪਰ ਜਿਹੜਾ ਸਿੱਖ ਆ, ਸਿੱਖ ਤੇ ਗੁਰੂ ਸਿਧਾਂਤਾਂ ਦੇ ਮੁਤਾਬਕ, ਗੁਰਬਾਣੀ ਦੇ ਮੁਤਾਬਕ ਜਿਊਣ ਵਾਲਾ ਹੈ, ਉਹ ਸਿੱਖ ਆ। ਜਿਹੜਾ ਸਿੱਖ ਆ, ਉਹ ਕਦੇ ਵੀ ਕਿਸੇ ਹੋਰ ਗੈਰ ਧਰਮ ਦੇ, ਕਿਉਂਕਿ ਸਿੱਖ ਰਹਿਤ ਮਰਿਆਦਾ ਜਦੋਂ ਆਪਾਂ ਪਰਿਭਾਸ਼ਾ ਪੜ੍ਹਦੇ ਹਾਂ ਨਾ, ਉਹਦੇ ਵਿੱਚ ਇਹੀ ਦੱਸਿਆ ਗਿਆ, ਜੋ ਇਸਤਰੀ ਜਾਂ ਅਕਾਲ ਪੁਰਖ, ਇੱਕ ਅਕਾਲ ਪੁਰਖ, 10 ਗੁਰੂ ਸਾਹਿਬਾਨ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰਬਾਣੀ ਦੀ ਸਿੱਖਿਆ, ਗੁਰਬਾਣੀ ਦੇ ਅੰਮ੍ਰਿਤ ਉੱਤੇ ਨਿਸ਼ਚਾ ਰੱਖਦਾ ਹੈ, ਉਹਨੂੰ ਸਿੱਖ ਕਿਹਾ ਜਾਂਦਾ ਹੈ। ਪਰ ਜਿਹੜੇ ਲੋਕ ਲਾਲਚਾਂ ਵਿੱਚ ਪੈ ਕਰਕੇ ਹੋਰ ਪਾਸੇ ਚਲ ਜਾਂਦੇ ਨੇ, ਉਹ ਆਪਣੇ ਧਰਮ ਤੋਂ ਅਣਜਾਣ ਹੋ ਕੇ ਜਾਂ ਅਵੇਸਲੇ ਹੋ ਕਰਕੇ ਜਿਹੜਾ ਹੈ ਉਹ ਪਾਸੇ ਚਲ ਜਾਂਦੇ ਨੇ। ਇਸ ਕਰਕੇ ਬੇਨਤੀ ਹੈ, ਆਪਣੇ ਧਰਮ ਤੋਂ ਕਦੇ ਅਵੇਸਲੇ ਨਹੀਂ ਹੋਣਾ ਚਾਹੀਦਾ। ਗੁਰਬਾਣੀ ਗੁਰਮਤਿ ਦੇ ਨਾਲ ਜਿਵੇਂ ਅੱਜ ਬੱਚੇ ਜੁੜੇ ਹੋਏ ਨੇ, ਗੁਰਬਾਣੀ ਨਾਲ ਅੱਜ ਬੱਚਿਆਂ ਨੂੰ ਇੱਥੇ ਜੋੜਿਆ ਗਿਆ ਹੈ, ਇਸ ਤਰ੍ਹਾਂ ਸਾਨੂੰ ਹਰ ਇੱਕ ਮਾਤਾ ਪਿਤਾ ਨੂੰ ਆਪਣਾ ਫਰਜ਼ ਸਮਝ ਕੇ ਬੱਚਿਆਂ ਨੂੰ ਗੁਰਬਾਣੀ ਗੁਰਮਤਿ ਨਾਲ ਜੋੜਨਾ ਚਾਹੀਦਾ।
ਬਹੁਤੀ ਵਾਰ ਦੂਸਰੇ ਧਰਮਾਂ ਦੇ ਵਿੱਚ ਜਿਹੜੇ ਧਰਮ ਗੁਰੂ ਨੇ, ਉਹ ਫੂਕ ਮਾਰ ਕੇ ਹੀ ਜਿਹੜਾ ਲੋਕਾਂ ਦੀਆਂ ਬਿਮਾਰੀਆਂ ਜਾਂ ਹੋਰ ਪਰੇਸ਼ਾਨੀਆਂ ਦਾ ਖਾਤਮਾ ਕਰਨ ਦਾ ਦਾਅਵਾ ਕਰਦੇ ਨੇ, ਜਿਹਦਾ ਕਰਕੇ ਲੋਕ ਭੱਜੇ ਜਾਂਦੇ ਨੇ ਉੱਧਰ।
ਵੀਰ ਜੀ, ਇਹ ਜਿਹੜਾ ਸੰਸਾਰ ਦੇ ਵਿੱਚ ਇਹ ਲੋਕ ਵਿਖਾਵਾ ਕੀਤਾ ਜਾਂਦਾ, ਫੂਕ ਮਾਰ ਕੇ ਜਾਂ ਫਾਇਰ ਮਾਰ ਕੇ ਉਹ ਡੇਗੇ ਜਾਂਦੇ ਨੇ, ਉਹ ਸਾਰਾ ਕੁਝ ਅੱਜ ਕੱਲ੍ਹ ਫੂਕ ਉਹਨਾਂ ਦੀ ਨਿਕਲ ਚੁੱਕੀ, ਕਿਉਂਕਿ ਅੱਜ ਕੱਲ੍ਹ ਕੋਈ ਲੁਕਿਆ ਛਿਪਿਆ ਜ਼ਮਾਨਾ ਨਹੀਂ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤੇ ਇਹੋ ਜਿਹੀ ਕੋਈ ਗੱਲ ਨਾ ਗੁਰਮਤਿ ਇਸ ਚੀਜ਼ ਨੂੰ ਮੰਨਦੀ ਹੈ ਪਖੰਡ ਨੂੰ, ਤੇ ਨਾ ਹੀ ਇਹ ਜਿਹੜਾ ਸਿੱਖ ਧਰਮ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਪਖੰਡ, ਫੋਕੇ ਕਰਮਕਾਂਡ, ਰੀਤੀ ਰਿਵਾਜਾਂ ਨੂੰ ਨਾ ਬਾਣੀ ਮੰਨਦੀ, ਨਾ ਮਰਜ਼ਾਦਾ ਮੰਨਦੀ। ਪਰ ਬਾਕੀ ਲੋਕ ਜਾਣੇ ਅਣਜਾਣੇ ਵਿੱਚ ਕਿ ਸ਼ਾਇਦ ਇਹ ਕਿਸੇ ਤੋਂ ਫੂਕ ਮਰਾ ਲਾਂਗੇ, ਕਿਸੇ ਤੋਂ ਧਾਗਾ ਤਵੀਤ ਲੈ ਲਾਂਗੇ, ਕਿਸੇ ਤੋਂ ਹੋਰ ਜਲ ਲੈ ਆਵਾਂਗੇ। ਇਸ ਤਰ੍ਹਾਂ ਨਾਲ ਨਾ ਤੇ ਸਾਡੇ ਦੁੱਖ ਦੂਰ ਹੋਣੇ। ਗੁਰਬਾਣੀ ਦਾ ਪਾਵਨ ਬਚਨ ਆ ਕਿ ਆਪਾਂ ਸਤਿਗੁਰੂ ਦੀ ਪਾਵਨ ਗੁਰਬਾਣੀ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਗੁਰਬਾਣੀ ਉੱਤੇ ਵਿਸ਼ਵਾਸ ਸ਼ਰਧਾ ਰੱਖੀਏ ਔਰ ਗੁਰਬਾਣੀ ਨੂੰ ਮੰਨਣ ਦਾ ਯਤਨ ਕਰੀਏ, ਤਾਂ ਕਿ ਆਪਾਂ ਅਗਿਆਨਤਾ ਵਿੱਚੋਂ ਨਿਕਲ ਕੇ, ਭਰਮ ਭੁਲੇਖਿਆਂ ਵਿੱਚੋਂ ਨਿਕਲ ਕੇ, ਗੁਰਬਾਣੀ ਨਾਲ ਜੁੜ ਕੇ, ਗੁਰਸਿੱਖੀ ਦਾ ਜਿਹੜਾ ਉਹ ਗੁਰਮਤਿ ਦੇ ਪ੍ਰਚਾਰ ਨਾਲ ਜੁੜ ਕੇ ਆਪਾਂ ਅੱਗੇ ਵਧ ਸਕਦੇ ਹਾਂ। ਵਹਿਮਾਂ ਭਰਮ ਕਰਮ ਕਾਂਡਾਂ ਨੂੰ ਗੁਰਸਿੱਖੀ ਵਿੱਚ, ਗੁਰਬਾਣੀ ਵਿੱਚ ਕੋਈ ਥਾਂ ਨਹੀਂ।
ਬਿਲਕੁਲ ਜੀ। ਸੋ ਦੋਸਤੋ, ਇਹ ਸਨ ਭਾਈ ਗੁਰਲਾਲ ਸਿੰਘ ਜੀ, ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਨੇ ਔਰ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਇਹਨਾਂ ਦੀਆਂ ਗੱਲਾਂ ਦੇ ਨਾਲ ਤੁਸੀਂ ਲਗਭਗ ਸਹਿਮਤ ਹੀ ਹੋਵੋਗੇ, ਕਿਉਂਕਿ ਬਿਲਕੁਲ ਗੁਰਬਾਣੀ ਸਿਧਾਂਤ ਦੇ ਅਨੁਸਾਰ ਗੱਲਬਾਤ ਹੋਈ ਹੈ। ਸਾਡੇ ਨਾਲ ਅਵਤਾਰ ਸਿੰਘ ਤਨੇਜਾ ਜੀ ਮੌਜੂਦ ਨੇ। ਤਨੇਜਾ ਜੀ, ਐਸੇ ਉਪਰਾਲਿਆਂ ਬਾਰੇ ਤੁਸੀਂ ਵੀ ਪਹਿਲ ਦੇ ਆਧਾਰ ਤੇ ਇਹਨਾਂ ਦੇ ਵਿੱਚ ਸ਼ਿਰਕਤ ਕਰਦੇ ਹੋ ਔਰ ਆਪਣਾ ਜਿੰਨਾ ਯੋਗਦਾਨ ਬਣਦਾ ਹੈ ਪਾਉਂਦੇ ਰਹਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬਹੁਤ ਬਹੁਤ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਵੀ ਸਾਡੇ ਨਗਰ, ਮੇਰਾ ਆਪਣਾ ਨਗਰ ਹੈ ਪਿੰਡ ਪੰਡੋਰੀ ਹਸਨ, ਵੀ ਉੱਥੇ ਅਜਿਹਾ ਕੈਂਪ ਲਾਇਆ ਜਾਵੇ। ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਉਸੇ ਵੇਲੇ ਇਹਨਾਂ ਭਾਈ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਇਹ ਜਿਹੜਾ ਵਾ ਕੈਂਪ ਇੱਥੇ ਆਯੋਜਨ ਕਰੋ। ਤੇ ਇਹਨਾਂ ਨੇ ਆਪਣੇ ਸਾਥੀਆਂ ਸਮੇਤ ਜਿਹੜੇ ਆ ਇੱਥੇ 10 ਦਿਨ ਦਾ ਪ੍ਰੋਗਰਾਮ ਚਲਾਇਆ ਔਰ ਬਹੁਤ ਵਧੀਆ ਨਗਰ ਨਿਵਾਸੀ ਜਿਹੜੇ ਬਹੁਤ ਖੁਸ਼ ਨੇ ਔਰ ਬੱਚੇ ਬਹੁਤ ਖੁਸ਼ ਨੇ, ਜਿਨ੍ਹਾਂ ਨੂੰ ਆਪਾਂ ਇਹਨਾਂ ਯਤਨ ਕੀਤਾ ਕਿ ਗੁਰੂ ਘਰ ਦੇ ਨਾਲ ਜੋੜਿਆ ਜਾਵੇ, ਗੁਰੂ ਸਿਧਾਂਤਾਂ ਨਾਲ ਜੋੜਿਆ ਜਾਵੇ ਔਰ ਇੱਕ ਵਧੀਆ ਉਪਰਾਲਾ ਜੀ ਇਹ।
ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਦੋਸਤੋ ਕਿ ਜੇਕਰ ਆਪਣੇ ਧਰਮ ਦਾ ਪੱਕਾ ਹੋਵੇਗਾ ਬੱਚਾ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖੀ ਜੀਵਨ ਦਾ ਜਿਹੜਾ ਮਿਆਰ ਹੈ ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਹੈ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਆ ਅੱਜ ਕੱਲ੍ਹ ਭਟਕ ਚੁੱਕੇ ਨੇ ਔਰ ਗੁਰੂ ਦੇ ਸਿਧਾਂਤਾਂ ਤੋਂ ਉਲਟ ਜਾ ਕੇ ਨਸ਼ਿਆਂ ਦੇ ਵਿੱਚ ਜਾਂ ਪਤਿਤ ਪੁਣੇ ਵੱਲ ਜਾ ਚੁੱਕੇ ਨੇ।
ਬਿਲਕੁਲ ਜੀ, ਸਾਨੂੰ ਆਪਣੇ ਬੱਚਿਆਂ ਨੂੰ ਸਾਂਭਣ ਦੀ ਲੋੜ ਹੈ ਇਸ ਵੇਲੇ। ਇੱਕ ਤੇ ਉਹ ਪਤਿਤ ਹੋ ਰਹੇ ਆ, ਵਾਲ ਕਟਾ ਰਹੇ ਆ, ਉਹਨਾਂ ਨੂੰ ਨਸ਼ਿਆਂ ਵਾਲੇ ਬੰਨੇ ਜਾ ਰਹੇ ਆ। ਅਸੀਂ ਇਹੋ ਇੱਕ ਯਤਨ ਹੋਏਗਾ ਐਸਜੀਪੀਸੀ ਦਾ ਵੀ ਤੇ ਆਪਣੇ ਨਗਰ ਨਿਵਾਸੀ ਸਾਰਿਆਂ ਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਮੋੜ ਕੇ ਰੱਖੀਏ। ਜੇ ਅਸੀਂ ਉਹਨਾਂ ਨੂੰ ਜੋੜ ਸਕਾਂਗੇ ਗੁਰੂ ਸਿਧਾਂਤਾਂ ਦੇ ਨਾਲ ਤੇ ਸ਼ਾਇਦ ਉਹ ਜਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚ ਕਮੀ ਆ ਸਕਦੀ ਹੈ। ਤੇ ਇਹ ਜਿਹੜੇ ਕੰਮ ਆ, ਮੈਂ ਇਹ ਚਾਹੂੰਗਾ ਵੀ ਜਿਵੇਂ ਸਾਰੇ ਨਗਰ ਆ ਨਾ ਜੀ, ਉਹਨਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਪਰਕ ਕਰਨ ਵੀ ਸਾਨੂੰ ਅਜਿਹੇ ਕੈਂਪ ਲਾ ਕੇ ਦਿੱਤੇ ਜਾਣ। ਜਿੱਥੋਂ ਤੱਕ ਮੈਂ ਵੇਖਿਆ ਜੀ ਵੀ ਇੱਧਰੋਂ ਇੱਕ ਇੱਕ ਪੈਸੇ ਦੀ ਮਿੰਟ ਕੋਈ ਕਮੀ ਨਹੀਂ ਹੈ ਵੀ ਅਸੀਂ ਉਹ ਨਾ ਕਰਦੇ, ਉਸੇ ਵੇਲੇ ਹੀ ਉਹ ਡਿਊਟੀ ਲਾ ਦਿੰਦੇ ਆਪਣੇ ਸਿੰਘਾਂ ਦੀ ਕਿ ਤੁਸੀਂ ਫਲਾਣੇ ਪਿੰਡ ਜਾ ਕੇ ਜਿਹੜਾ ਕੈਂਪ ਦਾ ਆਯੋਜਨ ਕਰੋ। ਤੇ ਨਗਰ ਵਾਲਿਆਂ ਨੂੰ, ਹਰ ਨਗਰ ਵਾਲਿਆਂ ਨੂੰ ਚਾਹੀਦਾ, ਉੱਥੋਂ ਦੀਆਂ ਗੁਰਦੁਆਰਿਆਂ ਵਾਲਿਆਂ ਨੂੰ ਵੀ ਅਜਿਹੇ ਕੈਂਪ ਦਾ ਜਿਹੜਾ ਉਹ ਜ਼ਰੂਰ ਉਹ ਆਯੋਜਨ ਕਰਾਉਣ ਤਾਂ ਕਿ ਆਪਣੇ ਬੱਚਿਆਂ ਨੂੰ ਹੀ ਸਾਂਭ ਸਕੀਏ, ਉਹ ਪਤਿਤ ਨਾ ਆਉਣ, ਦੂਜੇ ਧਰਮਾਂ ਵੱਲੇ ਨਾ ਮੁੜਨ, ਕਿਉਂਕਿ ਬਹੁਤ ਸਾਰੇ ਨਾ ਲੋਕ ਉਹ ਦੂਜੇ ਧਰਮ ਲਾਲਚ ਦੇ ਕੇ ਜਿਹੜੇ ਆ ਉਹ ਦੂਜਾ ਆਪਣੇ ਲਈ ਜੋੜ ਰਹੇ ਆ, ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਆ। ਸਾਨੂੰ ਆਪਣੇ ਧਰਮ ਦੇ ਨਾਲ ਆਪਣੇ ਸ਼੍ਰੋਮਣੀ ਕਮੇਟੀ ਨੂੰ ਬਹੁਤ ਯਤਨ ਕਰ ਰਹੀ ਆ, ਹੋਰ ਯਤਨ ਕਰਨੇ ਚਾਹੀਦੇ ਆ ਵੀ ਉਹ ਅਸੀਂ ਉਹਨਾਂ ਨੂੰ ਆਪਣੇ ਮੋੜ ਕੇ ਆਪਣੇ ਆਪ ਕੋਲ ਹੀ ਰੱਖੀਏ ਜੀ।
ਅਵਤਾਰ ਸਿੰਘ ਤਨੇਜਾ ਸੋਸ਼ਲ ਵਰਕਰ ਵੀ ਨੇ ਔਰ ਆਪਣੇ ਪਿੰਡ ਦੇ ਵਿੱਚ ਗਾਹੇ ਬਗਾਹੇ ਇਹ ਕੋਈ ਨਾ ਕੋਈ ਐਸਾ ਉਪਰਾਲਾ ਕਰਦੇ ਰਹਿੰਦੇ ਨੇ ਤਾਂ ਕਿ ਬੱਚਿਆਂ ਨੂੰ, ਉਹਨਾਂ ਨੂੰ ਜਿਹੜਾ ਆ ਸਹੀ ਦਿਸ਼ਾ ਦਿੱਤੀ ਜਾ ਸਕੇ। ਇਹ ਵਧੀਆ ਉਪਰਾਲਾ ਹੈ ਤੁਹਾਡਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਉਪਰਾਲੇ ਕਰਦੇ ਰਹੋਗੇ।
ਹਾਂਜੀ, ਬਿਲਕੁਲ ਜੀ, ਮੈਂ ਤੇ ਸਮਰਪਿਤ ਹਾਂ ਆਪਣੇ ਸਮਾਜ ਸੇਵਾ ਵਾਸਤੇ, ਆਪਣੇ ਨਗਰ ਵਾਸਤੇ। ਹੋਰ ਵੀ ਜਿੱਥੇ ਜਿੱਥੇ ਕੋਈ ਲੋੜ ਹੁੰਦੀ ਮੈਂ ਤੇ ਉੱਥੇ ਪਹੁੰਚਦਾ ਜੀ, ਤੇ ਹਰ ਵੇਲੇ ਕੋਸ਼ਿਸ਼ ਕਰੀਦੀ ਵਾਹਿਗੁਰੂ ਕੋਈ ਵੀ ਸੇਵਾ ਲਵੇ ਅਸੀਂ ਹਾਜ਼ਰ ਹਾਂ।
ਸਾਡੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਕਵੀਸ਼ਰ ਭਾਈ ਮਨਜੀਤ ਸਿੰਘ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਇਹ ਉਪਰਾਲਾ ਜਿਹੜਾ ਆ ਕੀਤਾ ਗਿਆ ਹੈ ਧਰਮ ਪ੍ਰਚਾਰ ਕਮੇਟੀ ਵੱਲੋਂ ਔਰ ਪਿੰਡ ਦੇ ਲੋਕਾਂ ਦਾ ਸਹਿਯੋਗ ਕਿੱਦਾਂ ਦਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਵੀਰਾਂ ਦਾ ਵੀ ਕਾਫੀ ਸਹਿਯੋਗ ਰਿਹਾ ਹੈ। ਅੱਜ ਵੀ ਤੁਸੀਂ ਵੇਖਿਆ ਭੈਣਾਂ ਵੀ ਆਈਆਂ, ਵੀਰ ਵੀ ਆਏ ਹੈ ਔਰ ਬੱਚੇ ਵੀ ਲਗਭਗ 35 ਦੇ ਲਗਭਗ ਹੈਗੇ ਸੀ, ਲਿਸਟ ਬਣ ਰਹੀ ਹੈ। ਤੋ ਬਹੁਤ ਵਧੀਆ ਸਹਿਯੋਗ ਮਿਲਿਆ ਜੀ, ਸਹੀ ਧੰਨਵਾਦ ਕਰਦੇ ਹਾਂ ਨਗਰ ਦਾ।
ਔਰ ਇਹ ਜਿਹੜੇ ਬੱਚਿਆਂ ਦਾ ਉਤਸ਼ਾਹ ਸੀਗਾ ਅੱਜ ਔਰ ਮਾਪਿਆਂ ਦਾ, ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਦੇ ਵਿੱਚ ਵਾਧਾ ਹੋਵੇਗਾ?
ਬਿਲਕੁਲ ਹੋਏਗਾ ਜੀ, ਬਿਲਕੁਲ ਵਾਧਾ ਹੋਏਗਾ ਜੀ। ਅਗਲੇ ਸਾਲ ਤੁਸੀਂ ਆਣ ਕੇ ਵੇਖ ਲਓ, ਡਬਲ ਹੋ ਜਾਏਗੀ ਗਿਣਤੀ ਬੱਚਿਆਂ ਦੀ ਜੀ। ਬੱਚਿਆਂ 'ਚ ਮਾਪਿਆਂ 'ਚ ਬਹੁਤ ਉਤਸ਼ਾਹ ਤੇ ਸ਼ਲਾਘਾ ਕੀਤੀ ਗਈ ਇਸ ਕਾਰਜ ਦੀ ਕਿ ਬਹੁਤ ਵਧੀਆ ਉਪਰਾਲਾ ਧਰਮ ਪ੍ਰਚਾਰ ਕਮੇਟੀ ਦਾ।
ਬਿਲਕੁਲ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲੋਕ ਜੁੜ ਰਹੇ ਨੇ ਧਰਮ ਪ੍ਰਚਾਰ ਕਮੇਟੀ ਦੇ ਨਾਲ ਔਰ ਸਾਡੇ ਨਾਲ ਸਿਟੀਜ਼ਨ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਮੌਜੂਦ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਐਸੇ ਉਪਰਾਲਿਆਂ ਬਾਰੇ?
ਇਹ ਬਹੁਤ ਹੀ ਚੰਗੀ ਗੱਲ ਆ ਐਸਜੀਪੀਸੀ ਵੱਲੋਂ ਜਿਹੜਾ ਇਹ ਮਤਲਬ ਬੱਚਿਆਂ ਨੂੰ 10 ਦਿਨ ਦਾ ਕੋਰਸ ਕਰਕੇ ਤੇ ਬੱਚਿਆਂ ਨੂੰ ਆਪਾਂ 10 ਦਿਨਾਂ ਮਗਰੋਂ ਉਹਨਾਂ ਦਾ ਮਤਲਬ ਬਾਣੀ ਦੇ ਵਿੱਚ ਉਹਨਾਂ ਯੋਗਦਾਨ ਪਾਇਆ ਗਿਆ। ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਜਿਹਦੇ ਨਾਲ ਸਾਡੀ ਜਿਹੜੇ ਛੋਟੇ ਬੱਚੇ ਆ ਇਹਨੇ ਜਾਗਰੂਕ ਹੋਣ ਤੇ ਬਾਣੀ ਦੇ ਨਾਲ ਮਿਲਣ ਤੇ ਸਿੱਖ ਧਰਮ ਦਾ ਪ੍ਰਚਾਰ ਕਰਨ। ਹਾਂ,
ਬਿਲਕੁਲ ਜੀ। ਸੋ ਦੋਸਤੋ, ਸਾਡੇ ਨਾਲ ਪਿੰਡ ਵਾਸੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਿੰਡ ਵਾਸੀ ਹੋ ਔਰ ਇਹ ਉਪਰਾਲਾ ਕੀਤਾ ਗਿਆ ਧਰਮ ਪ੍ਰਚਾਰ ਕਮੇਟੀ ਵੱਲੋਂ ਔਰ ਸੋਸ਼ਲ ਵਰਕਰ ਅਵਤਾਰ ਸਿੰਘ ਤਨੇਜਾ ਵੱਲੋਂ ਵੀ ਜਿਹੜਾ ਆ ਆਪਣਾ ਜਿੰਨਾ ਯੋਗਦਾਨ ਬਣਦਾ ਹੈ ਉਹ ਪਾਇਆ ਗਿਆ ਹੈ?
ਮੈਂ ਸਰਦਾਰ ਤਨੇਜਾ ਸਿੰਘ ਦਾ ਤੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਇਹਨਾਂ ਨੇ ਇੱਕ ਇਹੋ ਹੀ ਬੱਚਿਆਂ ਦਾ ਹੀ ਕੈਂਪ ਨਹੀਂ ਲਾਇਆ, ਇਹ ਪਿੰਡ ਦੇ ਬਾਰੇ ਬਹੁਤ ਸੋਚਦੇ ਆ, ਅੱਖਾਂ ਦਾ ਕੈਂਪ ਲਾਉਂਦੇ ਆ, ਦੂਜਾ ਜੋ ਗਰੀਬ ਬੱਚੀਆਂ ਉਹਨਾਂ ਦੀ ਸ਼ਾਦੀਆਂ ਵੀ ਕਰਦੇ ਆ।
ਤੇ ਇਹੋ ਜਿਹੇ ਕੈਂਪ ਧਰਮ ਕਮੇਟੀ ਨੂੰ ਮੈਂ ਬੇਨਤੀ ਕਰਦਾ, ਸਿਰਫ ਇੱਕ ਕੈਂਪ ਲਾ ਕੇ ਨਾ ਬੰਦ ਕਰ ਦੇਣ। ਸਾਲ ਦੇ ਵਿੱਚ ਕਮ ਸੇ ਕਮ 4-5 ਕੈਂਪ ਹੋਣੇ ਚਾਹੀਦੇ ਆ, ਤਾਂ ਕਿ ਬੱਚੇ ਤੇ ਪਿੰਡ ਵਾਲੇ ਇਸ ਧਰਮ ਤੋਂ ਅਵੇਅਰ ਨਾ ਹੋ ਸਕਣ, ਤੋਂ ਆਪਣੇ ਧਰਮ ਦੇ ਨਾਲ ਜੁੜੇ ਰਹਿਣ। ਇਹ ਮੇਰੀ ਬੇਨਤੀ ਹੈ।
ਬਿਲਕੁਲ ਜੀ ਦੋਸਤੋ, ਇਹ ਸਹੀ ਗੱਲ ਹੈ ਕਿ ਜਿੰਨਾ ਜ਼ਿਆਦਾ ਉਪਰਾਲੇ ਕੀਤੇ ਜਾਣਗੇ, ਉਹਨਾਂ ਬੱਚਿਆਂ ਦੇ ਜਿਹੜਾ ਆ ਦਿਮਾਗ ਤੇ ਗੁਰੂ ਦੀ ਗੱਲ ਛਪ ਜਾਵੇਗੀ। ਗੁਰੂ ਦੀ ਜਿਹੜੀ ਗੱਲ ਆ ਉਹ ਸਮੇਂ-ਸਮੇਂ ਤੇ ਹੋਣੀ ਚਾਹੀਦੀ ਆ ਔਰ ਸਾਨੂੰ ਲੱਗਦਾ ਹੈ ਕਿ ਇਹ ਉਪਰਾਲੇ ਜਿਹੜੇ ਆ ਸਾਲ ਦੇ ਵਿੱਚ ਇੱਕ ਵਾਰੀ ਨਹੀਂ, ਦੋ ਚਾਰ ਵਾਰ ਜਿਹੜਾ ਆ ਇਹ ਕੈਂਪ ਲੱਗਣੇ ਚਾਹੀਦੇ ਆ। ਉਮੀਦ ਹੈ ਤੁਹਾਨੂੰ ਵੀ ਇਹ ਉਪਰਾਲਾ ਵਧੀਆ ਲੱਗਾ ਹੋਵੇਗਾ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।